ਹਾਂਜੀ ਕਿਸਾਨ ਵੀਰੋ, ਜਿਵੇਂ ਕਿ ਆਪਾਂ ਇੱਕ ਵੀਡੀਓ ਪਹਿਲਾਂ ਵੀ ਅਪਲੋਡ ਕਰ ਚੁੱਕੇ ਹਾਂ ਕਿ ਆਪਾਂ ਜਦੋਂ ਆਪਣੀ ਕਣਕ ਦੀ ਸਟੇਜ, ਯਾਨੀ ਕਿ ਕਣਕ ਆਪਣੀ ਪੈਂਹਠ ਸੱਤਰ ਦਿਨ ਦੇ ਲਗਭਗ ਹੋ ਜਾਂਦੀ ਹੈ, ਤੇ ਆਪਾਂ ਨੂੰ ਇੱਥੇ ਇੱਕ ਸਪਰੇਅ ਤਾਕਤ ਵਾਲੀ, ਜਿਵੇਂ ਆਪਣੀ ਜ਼ੀਰੋ ਬਵੰਜਾ ਚੌਂਤੀ ਹੈ ਜਾਂ ਆਪਾਂ ਬਾਰਾਂ ਇਕਾਹਠ ਜਾਂ ਆਪਾਂ ਦੋ ਕਿਲੋ ਡੀਏਪੀ ਪਲੱਸ ਆਪਾਂ ਤਿੰਨ ਕਿਲੋ ਯੂਰੀਆ ਖਾਦ ਦੀ ਆਪਾਂ ਸਪਰੇਅ ਆਪਾਂ ਕਰ ਸਕਦੇ ਹਾਂ। ਤੇ ਜਾਂ ਆਪਾਂ ਜਿਹੜੀ ਇਕੱਲੀ ਜੇਕਰ ਆਪਣੇ ਕਣਕ ਦੇ ਵਿੱਚ ਪੀਲਾਪਨ ਹੈ ਜਾਂ ਪਿਛਲੇ ਦਿਨਾਂ ਦੇ ਵਿੱਚ ਆਪਣੀ ਕਿਸੇ ਨਦੀਨਾਸ਼ਕ ਦੇ ਨਾਲ ਜਾਂ ਆਪਣਾ ਪਾਰ ਪਾਣੀ ਭਾਰਾ ਲੱਗਣ ਦੇ ਕਾਰਨ ਆਪਣੀ ਜਿਹੜੀ ਕਣਕ ਪੀਲੇਪਣ ਦੇ ਵਿੱਚ ਹੈਗੀ, ਤਾਂ ਆਪਾਂ ਸੱਤ ਕਿਲੋ ਜਿਹੜੀ ਯੂਰੀਆ ਖਾਦ ਦਾ ਆਪਾਂ ਡੇਢ ਸੌ ਲੀਟਰ ਪਾਣੀ ਦੇ ਵਿੱਚ ਆਪਾਂ ਸਪਰੇਅ ਕਰ ਸਕਦੇ ਹਾਂ। ਕਿਉਂਕਿ ਜਿਹੜੇ ਪੈਂਹਠ ਸੱਤਰ ਦਿਨ ਦੀ ਜਿਹੜੀ ਸਟੇਜ ਹੁੰਦੀ ਹੈ, ਇੱਕ ਬਹੁਤ ਮਹੱਤਵ ਸਟੇਜ ਹੁੰਦੀ ਹੈ, ਕਿਉਂਕਿ ਜਿਹੜਾ ਆਪਣਾ ਜਿਹੜੀ ਆਪਣੀਆਂ ਸੱਠ ਕੁ ਦਿਨ ਦੇ ਲਗਭਗ ਜਿਹੜੀ ਆਪਣੀ ਕਣਕ ਦੀ ਜੁਆਇੰਟਿੰਗ ਸਟੇਜ ਸ਼ੁਰੂ ਹੋ ਜਾਂਦੀ ਹੈ ਤੇ ਉਹਦੇ ਵਿੱਚ ਇੱਕ ਜਿਹੜਾ ਆਪਣਾ ਨਿੱਕਾ ਜਿਹਾ ਛਿੱਟਾ ਬਣਨਾ ਸ਼ੁਰੂ ਹੋ ਜਾਂਦਾ। ਜੇਕਰ ਆਪਾਂ ਇਹਨਾਂ ਦਿਨਾਂ ਦੇ ਵਿੱਚ ਆਪਾਂ ਕੋਈ ਵੀ ਇੱਕ ਤਾਕਤ ਵਾਲੀ ਸਪਰੇਅ ਕਰਦੇ ਹਾਂ ਤਾਂ ਜਿਹੜਾ ਆਪਣੀ ਕਣਕ ਦਾ ਜਿਹੜਾ ਝਾੜ ਆਪਾਂ ਨੂੰ ਦੇਖਣ ਨੂੰ ਬਹੁਤ ਵਧੀਆ ਆਪਾਂ ਨੂੰ ਮਿਲਦਾ। ਜਿਵੇਂ ਆਪਣਾ ਫਾਸਫੋਰਸ ਤੱਤ, ਇਹ ਆਪਣੇ ਬੀਜ ਦੇ ਜਰਮੀਨੇਸ਼ਨ ਹੋਣ ਤੋਂ ਲੈ ਕੇ ਬੀਜ ਬਣਨ ਤੱਕ ਆਪਣਾ ਇੱਕ ਬਹੁਤ ਵਧੀਆ ਰੋਲ ਨਿਭਾਉਂਦਾ। ਜੇ ਇਹਨਾਂ ਤੱਤਾਂ ਦੀ, ਜਿਵੇਂ ਆਪਣੇ ਨਾਈਟ੍ਰੋਜਨ ਹੈ, ਪੋਟਾਸ਼ ਹੈ, ਆਪਣੀ ਇਹ ਫਾਸਫੋਰਸ ਤੱਤ, ਇਹਨਾਂ ਤੱਤਾਂ ਦੀ ਜੇਕਰ ਆਪਾਂ ਇਹਨਾਂ ਦਿਨਾਂ ਦੇ ਵਿੱਚ ਘਾਟ ਆਉਂਦੀ, ਆਪਾਂ ਸਪਰੇਅ ਨਹੀਂ ਕਰਦੇ, ਤਾਂ ਆਪਣਾ ਜਿਹੜਾ ਝਾੜ ਘਟ ਸਕਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੂੰ ਜਿਹੜਾ ਬੋਰੋਨ ਤੱਤ ਤੇ ਇਹ ਆਪਾਂ ਨੂੰ ਕਦੋਂ ਕਰਨਾ ਚਾਹੀਦਾ, ਕਿਉਂਕਿ ਕੁਝ ਵੀਰ ਆਪਾਂ ਪੈਂਹਠ ਸੱਤਰ ਦਿਨ ਤੇ ਹੀ ਆਪਾਂ ਜਿਵੇਂ ਜ਼ੀਰੋ ਬਵੰਜਾ ਚੌਂਤੀ ਦੇ ਨਾਲ ਜਾਂ ਬਾਰਾਂ ਇਕਾਹਠ ਦੇ ਨਾਲ ਆਪਾਂ ਕਰਕੇ ਸਪਰੇਅ ਕਰਦੇ ਨੇ, ਕਿ ਉਹਨਾਂ ਦਾ ਫਾਇਦਾ ਹੈ ਜਾਂ ਨਹੀਂ, ਇਹ ਆਪਾਂ ਨੂੰ ਕਦੋਂ ਸਹੀ ਸਮਾਂ ਆਪਾਂ ਨੂੰ ਕਰਨਾ ਚਾਹੀਦਾ ਤੇ ਕੀ ਇਸ ਦਾ ਕੰਮ ਹੈ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਜਿਵੇਂ ਕਿਸਾਨ ਵੀਰੋ, ਆਪਣਾ ਜਿਹੜਾ ਬੋਰੋਨ ਤੱਤ ਹੈ, ਜਿਵੇਂ ਆਪਣਾ ਇਹਨਾਂ ਦਾ ਜਿਹੜਾ ਆਪਣਾ ਮੁੱਖ ਕੰਮ ਕੀ ਹੁੰਦਾ, ਪਹਿਲਾਂ ਤਾਂ ਤੁਸੀਂ ਕੰਮ ਜਾਣੋ ਕਿ ਇਹਦਾ ਕੰਮ ਕੀ ਹੈ। ਇਹਦਾ ਜਿਹੜਾ ਕੰਮ ਹੁੰਦਾ ਕਿ ਜਿਹੜਾ ਆਪਣਾ ਜਦੋਂ ਆਪਣੀ ਬੂਰ ਪੈਣ ਦੀ ਪ੍ਰਕਿਰਿਆ ਹੁੰਦੀ ਹੈ, ਉਦੋਂ ਜਿਹੜਾ ਆਪਣਾ ਪੋਲੀਨੇਸ਼ਨ ਦੀ ਪ੍ਰਕਿਰਿਆ ਹੁੰਦੀ ਹੈ, ਪਰਾਗਣ ਕਿਰਿਆ ਜਿਹਨੂੰ ਆਪਾਂ ਕਹਿੰਦੇ ਹਾਂ, ਉਹਦੇ ਵਿੱਚ ਜਿਹੜਾ ਆਪਣਾ ਨਰ ਤੇ ਮਾਦਾ ਭਾਗ ਦਾ ਜਿਹੜਾ ਮਿਲਣ ਕਰਾਉਣ ਦੇ ਵਿੱਚ ਆਪਣਾ ਇਹ ਸਹਾਇਕ ਹੁੰਦਾ। ਜੇ ਉਦੋਂ ਆਪਣੀ ਜੇ ਘਾਟ ਆਉਂਦੀ ਹੈ, ਕਿਉਂਕਿ ਜਿਹੜੀ ਇਹਦੀ ਘਾਟ ਕੁਝ ਜ਼ਮੀਨਾਂ ਵਿੱਚ ਹੁੰਦੀ ਹੈ, ਆਪਾਂ ਇਹ ਨਹੀਂ ਕਹਿ ਸਕਦੇ ਵੀ ਸਾਰੀਆਂ ਜ਼ਮੀਨਾਂ ਵਿੱਚ ਇਹਦੀ ਘਾਟ ਆਉਂਦੀ। ਜਿੱਥੇ ਘਾਟ ਆਉਂਦੀ ਉੱਥੇ ਆਪਾਂ ਨੂੰ ਜਿਹੜਾ ਬੋਰੋਨ ਤੱਤ ਦੀ ਸਪਰੇਅ ਕਰਨੀ ਚਾਹੀਦੀ ਹੈ। ਤੇ ਜਿਹੜਾ ਆਪਣਾ ਨਰ ਤੇ ਮਾਦਾ ਭਾਗ ਦਾ ਜਿਹੜਾ ਆਪਸ ਵਿੱਚ ਪੋਲੀਨੇਸ਼ਨ ਦੀ ਪ੍ਰਕਿਰਿਆ ਹੁੰਦੀ, ਜਿਹਨੂੰ ਆਪਾਂ ਪਰਾਗਣ ਕਿਰਿਆ ਕਹਿੰਦੇ ਹਾਂ, ਉਹ ਆਪਣੇ ਕਰਾਉਂਦਾ ਹੈ। ਤੇ ਜੇ ਤਾਂ ਜੋ ਜੇਕਰ ਇਹਦੀ ਘਾਟ ਆਉਂਦੀ, ਜਿਹੜੇ ਆਪਣੇ ਸਿੱਟਿਆਂ ਦੇ ਵਿੱਚ ਦਾਣੇ ਘੱਟ ਬਣਦੇ ਨੇ, ਜਿਵੇਂ ਆਪਾਂ ਕਈ ਵਾਰ ਦੇਖਦੇ ਹਾਂ ਜਾਂ ਉੱਪਰੋਂ ਜਾਂ ਹੇਠਲੇ ਪਾਸੋਂ ਜਿਹੜੇ ਦਾਣਿਆਂ ਦੀ ਗਿਣਤੀ ਘੱਟ ਹੁੰਦੀ ਹੈ, ਵਿੱਚ ਆਪਣਾ ਵਿੱਚ ਦਾਣਾ ਨਹੀਂ ਬਣਦਾ। ਇਸ ਕਰਕੇ ਬਣਦਾ ਕਿ ਜਿਹੜੀ ਆਪਣੀ ਪੋਲੀਨੇਸ਼ਨ ਦੀ ਪ੍ਰਕਿਰਿਆ ਹੁੰਦੀ ਹੈ ਨਰ ਤੇ ਮਾਦਾ ਭਾਗ ਨੂੰ ਮਿਲਾਉਣ ਦੀ, ਉਹ ਜਿਹੜੀ ਇਹਨਾਂ ਦੀ ਘਾਟ ਕਾਰਨ ਕਿ ਜਿਹੜੀ ਪ੍ਰੋਪਰ ਤਰੀਕੇ ਨਾਲ ਨਹੀਂ ਹੁੰਦੀ, ਜਿਹਦੇ ਨਾਲ ਜਿਹੜਾ ਆਪਣੇ ਦਾਣਿਆਂ ਦੀ ਗਿਣਤੀ ਆਪਣੀ ਬੱਲੀ ਦੇ ਵਿੱਚ, ਸਿੱਟੇ ਦੇ ਵਿੱਚ ਦਾਣਿਆਂ ਦੀ ਗਿਣਤੀ ਘੱਟ ਰਹਿ ਜਾਂਦੀ ਹੈ। ਜੇਕਰ ਆਪਣੇ ਬੋਰੋਨ ਦੀ ਸਪਰੇਅ ਕਰਦੇ ਹਾਂ ਤਾਂ ਇਹਦੇ ਨਾਲ ਜਿਹੜਾ ਆਪਣਾ ਬੱਲੀ ਦੇ ਵਿੱਚ ਜਿਹੜੇ ਦਾਣੇ ਪੂਰੇ ਬਣਦੇ ਨੇ, ਉੱਪਰ ਤੋਂ ਲੈ ਕੇ ਹੇਠਾਂ ਤੱਕ ਦਾਣੇ ਬਣਦੇ ਨੇ। ਬਾਕੀ ਕਿਸਾਨ ਵੀਰੋ, ਜੇਕਰ ਆਪਾਂ ਇਹਨੂੰ ਪੈਂਹਠ ਸੱਤਰ ਦਿਨ ਤੇ ਕਰਦੇ ਹਾਂ ਤਾਂ ਇਸ ਦਾ ਜਿਵੇਂ ਕੋਈ ਵੀਰ ਜ਼ੀਰੋ ਬਵੰਜਾ ਚੌਂਤੀ ਦੇ ਨਾਲ ਕਰਨਾ ਚਾਹੁੰਦੇ ਨੇ, ਕੋਈ ਫਾਇਦਾ ਨਹੀਂਗਾ, ਕਿਉਂਕਿ ਇਸ ਸਮੇਂ ਆਪਾਂ ਨੂੰ ਇਕੱਲਾ ਫਾਸਫੋਰਸ ਤੱਤ, ਨਾਈਟ੍ਰੋਜਨ, ਪੋਟਾਸ਼ ਤੱਤ ਜੇਕਰ ਆਪਾਂ ਬਿਜਾਈ ਸਮੇਂ ਨਹੀਂ ਪਾਈ ਜਾਂ ਆਪੋ ਆਪਣੀ ਜਿਹੜੀ ਆਪਾਂ ਕਣਕ ਦੇ ਹਿਸਾਬ ਦੇ ਨਾਲ, ਆਪਾਂ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਆਪਾਂ ਕਰ ਸਕਦੇ ਹਾਂ। ਤਾਂ ਜਿਹੜੀ ਇਹਦਾ ਸਹੀ ਸਮਾਂ ਹੈ, ਜਿਹੜਾ ਆਪਣਾ ਇਹ ਬੋਰੋਨ ਤੱਤ ਦਾ ਇਹਦਾ ਹੈਗਾ ਆਪਣਾ ਜਦੋਂ ਝੰਡੇ ਪੱਤੇ ਨਿਕਲਣ ਤੋਂ ਬਾਅਦ, ਯਾਨੀ ਕਿ ਪਝੱਤਰ ਅੱਸੀ ਦਿਨ ਤੋਂ ਬਾਅਦ ਆਪਾਂ ਨੂੰ ਕਰਨਾ ਹੁੰਦਾ। ਤੇ ਇਹ ਆਪਣਾ ਜਿਹੜਾ ਜਿਹੜਾ ਸਹੀ ਆਪਾਂ ਨੂੰ ਰਿਜ਼ਲਟ ਮਿਲਦਾ ਜਦੋਂ ਆਪਣਾ ਜਿਹੜੀ ਬੱਲੀ ਆਪਣੀ ਜਦੋਂ ਗੋਹ ਵਿੱਚ ਹੁੰਦੀ ਹੈ, ਯਾਨੀ ਕਿ ਉਦੋਂ ਆਪਾਂ ਜੇਕਰ ਆਪਾਂ ਸਪਰੇਅ ਕਰਦੇ ਹਾਂ, ਜਿਵੇਂ ਆਪਾਂ ਉਸ ਸਮੇਂ ਤੇਰਾਂ ਜ਼ੀਰੋ ਪੰਤਾਲੀ ਕਰਨੀ ਹੁੰਦੀ ਹੈ ਤੇ ਉਦੋਂ ਆਪਾਂ ਉਹਦੇ ਨਾਲ ਮਿਕਸ ਕਰਕੇ ਸਪਰੇਅ ਕਰਾਂਗੇ ਤਾਂ ਆਪਾਂ ਵਧੀਆ ਰਿਜ਼ਲਟ ਲੈ ਸਕਦੇ ਹਾਂ। ਕਿਉਂਕਿ ਜੇਕਰ ਆਪਾਂ ਪੈਂਹਠ ਸੱਤਰ ਦਿਨ ਤੇ ਜਾਂ ਜ਼ੀਰੋ ਬਵੰਜਾ ਚੌਂਤੀ ਦੇ ਨਾਲ ਜਾਂ ਬਾਰਾਂ ਇਕਾਹਠ ਦੇ ਨਾਲ ਆਪਾਂ ਕਰਦੇ ਹਾਂ ਤਾਂ ਕਿਉਂਕਿ ਪੈਂਹਠ ਸੱਤਰ ਦਿਨ ਤੇ ਕਰਨ ਦਾ ਆਪਾਂ ਨੂੰ ਇਹਨਾਂ ਦਾ ਕੋਈ ਫਾਇਦਾ ਨਹੀਂ ਗਾ, ਕਿਉਂਕਿ ਜਦੋਂ ਇਹਦੀ ਘਾਟ ਆਉਣੀ ਹੈ, ਕਿਉਂਕਿ ਜਿਹੜੀ ਆਪਾਂ ਨੂੰ ਇਹ ਸਪਰੇਅ ਇੱਕ ਹੀ ਕਰਨੀ ਹੁੰਦੀ ਹੈ ਤਕਰੀਬਨ ਜਦੋਂ ਆਪਣਾ ਪੱਤਾ, ਜਦੋਂ ਆਪਣਾ ਜਿਹੜੀ ਬੱਲੀ ਗੋਭ ਦੇ ਵਿੱਚ ਹੁੰਦੀ ਹੈ, ਜਦੋਂ ਨਿਸਾਰੇ ਤੋਂ ਪਹਿਲਾਂ ਪਹਿਲਾਂ ਜਾਂ ਜਿਹੜੀ ਕੋਈ ਕੋਈ ਮੁੰਜਰ ਆਪਣੀ ਨਿਸਰ ਚੁੱਕੀ ਹੋਵੇ, ਉਦੋਂ ਆਪਾਂ ਤੇਰਾਂ ਜ਼ੀਰੋ ਪੰਤਾਲੀ ਦੇ ਨਾਲ ਆਪਾਂ ਬੋਰੋਨ ਦੀ ਸਪਰੇਅ ਕਰਾਂਗੇ ਤਾਂ ਆਪਾਂ ਨੂੰ ਵਧੀਆ ਰਿਜ਼ਲਟ ਮਿਲੇਗਾ। ਕਿਉਂਕਿ ਜਿਹੜੀ ਆਪਣੀ ਬੂਰ ਪੈਣ ਦੀ ਪ੍ਰਕਿਰਿਆ ਨਿਸਾਰੇ ਤੋਂ ਬਾਅਦ ਹੀ ਸ਼ੁਰੂ ਹੋਣੀ ਹੁੰਦੀ ਹੈ, ਉਦੋਂ ਜੇਕਰ ਆਪਾਂ ਸਹੀ ਸਮੇਂ 'ਤੇ ਕਰਾਂਗੇ ਤਾਂ ਹੀ ਆਪਾਂ ਨੂੰ ਜਿਹੜਾ ਇਹਦਾ ਬੈਨੀਫਿਟ ਮਿਲੇਗਾ, ਨਾ ਕਿ ਆਪਾਂ ਜੇਕਰ ਪੈਂਹਠ ਸੱਤਰ ਦਿਨ 'ਤੇ ਜਾਂ ਜ਼ੀਰੋ ਬਵੰਜਾ ਚੌਂਤੀ ਦੇ ਨਾਲ ਮਿਕਸ ਕਰਕੇ ਕਰਾਂਗੇ ਪੈਂਹਠ ਸੱਤਰ ਦਿਨ 'ਤੇ ਤਾਂ ਕੋਈ ਵੀ ਆਪਣੇ ਦਾ ਕੋਈ ਬੈਨੀਫਿਟ ਨਹੀਂ ਗਾ। ਜੇ ਆਪਾਂ ਸਹੀ ਸਮੇਂ 'ਤੇ ਜਦੋਂ ਪਰਾਗਣ ਕਿਰਿਆ ਹੋਣੀ ਹੁੰਦੀ ਉਹ ਤੋਂ ਪੰਜ ਦਸ ਦਿਨ ਪਹਿਲਾਂ ਆਪਾਂ ਕਰਦੇ ਹਾਂ, ਪੰਜ ਕੁ ਦਿਨ, ਤਾਂ ਆਪਾਂ ਨੂੰ ਬਹੁਤ ਵਧੀਆ ਆਪਾਂ ਨੂੰ ਰਿਜ਼ਲਟ ਦੇਖਣ ਨੂੰ ਮਿਲਦਾ। ਝੰਡੇ ਪੱਤੇ ਤੋਂ ਬਾਅਦ ਯਾਨੀ ਕਿ ਪਝੱਤਰ ਕੁ ਦਿਨ ਦੇ ਲਗਭਗ, ਆਪੋ ਵੱਖ-ਵੱਖ ਵੈਰਾਈਟੀਆਂ ਦੇ ਹਿਸਾਬ ਦੇ ਨਾਲ ਦੋ ਚਾਰ ਦਿਨ ਵੱਧ ਘੱਟ ਹੋ ਸਕਦੇ ਨੇ। ਪਝੱਤਰ ਕੁ ਦਿਨ ਦੇ ਆਪਾਂ ਜੇਕਰ ਆਈਡੀਆ ਮੰਨੀਏ ਤਾਂ ਪਝੱਤਰ ਕੁ ਦਿਨ ਦੇ ਲਗਭਗ ਜਿਹੜੀਆਂ ਆਪਣੀਆਂ ਵੈਰਾਈਟੀਆਂ ਨੇ ਇਹਨਾਂ ਦਾ ਜਿਹੜਾ ਝੰਡਾ ਪੱਤਾ ਆਪਣਾ ਬਾਹਰ ਆ ਜਾਂਦਾ, ਤੇ ਉਸ ਤੋਂ ਬਾਅਦ ਆਪਾਂ ਇਹਦੀ ਸਪਰੇਅ ਕਰਦੇ ਹਾਂ ਜਦੋਂ ਤੱਕ ਆਪਣਾ ਜਿਹੜਾ ਬੱਲੀ ਗੋਭ ਦੇ ਵਿੱਚ ਹੁੰਦੀ ਹੈ ਜਾਂ ਕੋਈ ਕੋਈ ਆਪਣੀ ਜਿਹੜੀ ਬੱਲੀ ਬਾਹਰ ਆ ਚੁੱਕੀ ਹੁੰਦੀ, ਉਦੋਂ ਜੇਕਰ ਆਪਾਂ ਸਪਰੇਅ ਕਰਦੇ ਹਾਂ ਤਾਂ ਹੀ ਆਪਾਂ ਨੂੰ ਜਿਹੜਾ ਬੋਰੋਨ ਤੱਤ ਦਾ ਵਧੀਆ ਰਿਜ਼ਲਟ ਆਪਾਂ ਨੂੰ ਦੇਖਣ ਨੂੰ ਮਿਲੇਗਾ। ਤੇ ਜਿਹੜੀ ਹੁਣ ਤੁਸੀਂ ਪੈਂਹਠ ਸੱਤਰ ਦਿਨ ਤੇ ਜੋ ਵੀ ਸਪਰੇਅ ਕਰਨੀ ਹੈ, ਚਾਹੇ ਡੀ ਏ ਪੀ ਪਲੱਸ ਯੂਰੀਆ ਦੀ ਕਰ ਰਹੇ ਹੋ, ਚਾਹੇ ਬਵੰਜਾ ਚੌਂਤੀ ਦੀ ਕਰ ਰਹੇ ਹੋ, ਉਹ ਆਪਾਂ ਹੀ ਕਰਨੀ। ਜੇਕਰ ਤੁਸੀਂ ਬਵੰਜਾ ਚੌਂਤੀ ਦੀ ਕਰ ਰਹੇ ਹੋ ਤਾਂ ਇਹਦੇ ਨਾਲ ਆਪਾਂ ਡੇਢ ਸੌ ਤੋਂ ਦੋ ਸੌ ਗ੍ਰਾਮ ਚਿਲੇਟਡ ਜ਼ਿੰਕ ਦਾ ਆਪਾਂ ਵੱਖਰਾ ਘੋਲ ਬਣਾ ਕੇ ਤੇ ਸਿੱਧਾ ਆਪਾਂ ਟੈਂਕ ਦੇ ਵਿੱਚ ਜੇਕਰ ਆਪਾਂ ਪਾ ਕੇ ਸਪਰੇਅ ਕਰਦੇ ਹਾਂ ਤਾਂ ਕਿਸਾਨ ਵੀਰ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਆਪਾਂ ਲੈ ਸਕਦੇ ਹਾਂ। ਬਾਕੀ ਤੁਸੀਂ ਆਪੋ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ, ਆਪੋ ਆਪਣੀ ਖਾਦ ਖੁਰਾਕ ਦੇ ਹਿਸਾਬ ਦੇ ਨਾਲ, ਆਪਣੀ ਕਣਕ ਦੀ ਸਥਿਤੀ ਨੂੰ ਦੇਖ ਕੇ ਜਿਸ ਤੱਤ ਦੀ ਵੀ ਘਾਟ ਆਉਂਦੀ ਹੈ। ਬਾਕੀ ਫਾਸਫੋਰਸ ਤੱਤ ਇਸ ਸਟੇਜ 'ਤੇ ਆਪਾਂ ਨੂੰ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਿਹੜਾ ਫਾਸਫੋਰਸ ਤੱਤ ਏ ਜਿਹੜਾ ਆਪਣਾ ਬੱਲੀਆਂ ਦਾ ਸਾਈਜ਼ ਵਧਾਉਣ ਦੇ ਵਿੱਚ ਤੇ ਬੱਲੀਆਂ ਵਿੱਚ ਜਿਹੜੇ ਦਾਣਿਆਂ ਦੀ ਗਿਣਤੀ ਵਧਾਉਣ ਦੇ ਵਿੱਚ ਆਪਣਾ ਮਦਦ ਕਰਦਾ। ਤੇ ਪੈਂਹਠ ਸੱਤਰ ਦਿਨਾਂ ਦੇ ਲਗਭਗ ਹੀ ਬਸ ਆਪਾਂ ਨੂੰ ਇਹ ਤੱਤਾਂ ਦੀ ਇੱਕ ਸਪਰੇਅ ਜ਼ਰੂਰ ਕਰ ਲੈਣੀ ਚਾਹੀਦੀ ਹੈ। ਤੇ ਉਸ ਤੋਂ ਬਾਅਦ ਜਦੋਂ ਆਪਣੀ ਝੰਡਾ ਪੱਤੀ ਤੋਂ ਬਾਅਦ ਜਿਹੜੀ ਆਪਣਾ ਬੂਟਿੰਗ ਸਟੇਜ ਜਿਹਨੂੰ ਆਪਾਂ ਕਹਿੰਦੇ ਹਾਂ, ਜਿਹਨੂੰ ਆਪਾਂ ਜਦੋਂ ਆਪਣੀ ਬੱਲੀ ਗੋਭ ਦੇ ਵਿੱਚ ਹੁੰਦੀ ਉਦੋਂ ਆਪਾਂ ਫਿਰ ਤੇਰਾਂ ਜ਼ੀਰੋ ਪੰਤਾਲੀ ਪਲੱਸ ਬੋਰੋਨ ਦਾ ਸਪਰੇਅ ਕਰਦੇ ਹਾਂ ਤਾਂ ਆਪਾਂ ਵਧੀਆ ਝਾੜ ਆਪਾਂ ਲੈ ਸਕਦੇ ਹਾਂ। ਬਾਕੀ ਜਿੰਨਾ ਵੀ ਝਾੜ ਤਕਰੀਬਨ ਆਪਾਂ ਦੇਖਦੇ ਹਾਂ ਪੈਂਹਠ ਸੱਤਰ ਪਰਸੈਂਟ ਜਿਹੜਾ ਮੌਸਮ 'ਤੇ ਹੁੰਦਾ, ਬਾਕੀ ਫਿਰ ਵੀ ਜਿੰਨੀ ਹੋ ਸਕੇ ਆਪਾਂ ਨੂੰ ਜਿਹੜੀ ਆਪਣੀ ਮਿਹਨਤ ਕਰਨੀ ਚਾਹੀਦੀ ਹੈ ਵੀ ਕਿਸੇ ਤੱਤ ਦੀ ਘਾਟ ਨਾ ਆਵੇ। ਬਾਕੀ ਜੋ ਹੈ ਮੌਸਮ 'ਤੇ ਉਹ ਆਪਾਂ ਨੂੰ ਝਾੜ ਮਿਲ ਹੀ ਜਾਣਾ, ਬਾਕੀ ਪੱਚੀ ਤੀਹ ਪਰਸੈਂਟ ਜਿਹੜਾ ਆਪਣੇ ਹੱਥ ਵੀ ਹੁੰਦਾ, ਜੇ ਆਪਾਂ ਸਹੀ ਸਮੇਂ ਪਾਣੀ, ਸਹੀ ਸਮੇਂ ਆਪਾਂ ਆਪਣੀ ਫਸਲ ਨੂੰ ਖਾਦ ਆਪਾਂ ਦਿੰਦੇ ਹਾਂ, ਸਪਰੇਹਾਂ ਸਹੀ ਕਰਦੇ ਹਾਂ ਤਾਂ ਆਪਾਂ ਵਧੀਆ ਝਾੜ ਆਪਾਂ ਲੈ ਸਕਦੇ ਹਾਂ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।